ਨਹੀਂ, ਮੈਂ ਤੇ ਮੇਰਾ ਪੋਤਾ ਆਣ ਡੇ ਸੀ ਬਾਜ਼ਾਰ ਤੋਂ ਤੇ ਉਹ ਅੱਗੇ ਸਾਈਕਲ ਤੇ ਸੀ, ਮੈਂ ਪਿੱਛੇ ਪੈਦਲ ਆਉਣ ਡਈ। ਮੈਂ ਘੜਾ ਜਿਹਾ ਫੜਿਆ ਦਾ ਸੀ ਹੱਥ ਵਿੱਚ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਹੌਲੀ ਹੌਲੀ ਤੁਰਨ ਡਈ ਹਾਂ। ਮਗਰੋਂ ਆਇਆ ਤੇ ਇਹਨੇ ਮੇਰੇ ਆਣ ਕੇ ਪਹਿਲਾਂ ਟੋਪੀ ਤਾਂਹ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ, ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਹਿਆ, ਮੇਰੀਆਂ ਚੀਕਾਂ ਨਿਕਲ ਗਈਆਂ ਨਾਲ। ਤੇ ਦੋ ਮੋਟਰਸਾਈਕਲ ਤੇ ਅੱਗੇ ਆਉਣ ਡੇ ਨੇ, ਉਹਨਾਂ ਨੇ ਆਣ ਕੇ ਟੱਕਰ ਮਾਰ ਕੇ ਸੁੱਟ ਦਿੱਤਾ ਤੇ ਜਿਹੜਾ ਮਗਰਲਾ ਸੀ ਜਿਹਨੇ ਟਾਪਸ ਲਾਹਿਆ, ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ। ਡਰ ਮੇਰੇ ਕੋਲ, ਘਬਰਾਹਟ ਇੰਨੀ ਹੋਈ, ਮੈਨੂੰ ਕੋਈ ਖਲੋਤਾ ਨਹੀਂ ਜਾਂਦਾ। ਮੈਂ ਉੱਧਰ ਮੈਨੂੰ ਕੋਈ ਕਹੇ ਪਾਣੀ ਦਿਓ, ਕੋਈ ਕੁਛ, ਮੈਂ ਤਾਂ ਕੰਬੀ ਜਾਂਦੀ ਪਈ। ਬੇਟਾ, ਜਦੋਂ ਇਹ ਹਾਦਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ, ਆਪਣਾ ਆਪ ਕੰਬੀ ਜਾਂਦਾ ਹੈ।
ਦਿਨ ਰਾਤ ਬੇਖੌਫ ਹੋ ਕੇ ਲੁਟੇਰੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਪਰ batala ਦੇ ਕਪੂਰੀ ਗੇਟ ਦੇ ਵਿੱਚ ਜਦੋਂ ਲੁਟੇਰਿਆਂ ਨੇ ਇੱਕ ਰਾਹ ਜਾਂਦੀ ਔਰਤ ਦੇ ਕੰਨਾਂ ਦੇ ਵਿੱਚੋਂ ਸੋਨੇ ਦੇ ਟੌਪਸ ਉਤਾਰ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਤਾਂ ਇਸ ਦੌਰਾਨ ਦੋ ਐਕਟਿਵਾ ਸਵਾਰ ਨੌਜਵਾਨਾਂ ਨੇ ਆਪਣੀ ਬਹਾਦਰੀ ਦਿਖਾਈ ਤੇ ਦੋਵਾਂ ਲੁਟੇਰਿਆਂ ਨੂੰ ਕਾਬੂ ਕਰ ਲਿਆ। ਤਸਵੀਰਾਂ ਵੇਖ ਸਕਦੇ ਹੋ ਕਿ ਕਿੰਨੀ ਬਹਾਦਰੀ ਦੇ ਨਾਲ ਨੌਜਵਾਨਾਂ ਦੇ ਵੱਲੋਂ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਸੋਨੇ ਦੇ ਟੌਪਸ ਵਾਪਸ ਲਏ ਗਏ ਤੇ ਰੱਜ ਕੇ ਛਿੱਤਰ ਪਰੇਡ ਕੀਤੀ ਗਈ। ਪੀੜਤ ਔਰਤ ਨੇ ਦੱਸਿਆ ਕਿ ਉਹ ਸਮਾਨ ਲੈ ਕੇ ਆਪਣੇ ਘਰ ਵਾਪਸ ਜਾ ਰਹੀ ਸੀ। ਰਸਤੇ ਦੇ ਵਿੱਚ ਦੋ ਲੁਟੇਰੇ ਮੋਟਰਸਾਈਕਲ ਤੇ ਸਵਾਰ ਸੀ। ਦੋਨਾਂ ਦੇ ਵੱਲੋਂ ਉਸਦੇ ਕੰਨਾਂ ਦੇ ਵਿੱਚੋਂ ਸੋਨੇ ਦੇ ਟੋਪਸ ਉਤਾਰ ਲਏ ਗਏ ਤੇ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਜਿਵੇਂ ਹੀ ਉਸਨੇ ਰੌਲਾ ਪਾਇਆ ਤਾਂ ਸਾਹਮਣੇ ਤੋਂ ਆ ਰਹੇ ਐਕਟਿਵਾ ਸਵਾਰ ਦੋ ਨੌਜਵਾਨਾਂ ਨੇ ਬਹਾਦਰੀ ਦਿਖਾਈ ਤੇ ਲੁਟੇਰਿਆਂ ਨੂੰ ਕਾਬੂ ਕਰ ਲਿਆ।
ਮੇਰਾ ਨਾਂ ਰਾਜ ਰਾਣੀ। ਕੀ ਹੋਇਆ ਕੀ? ਹੋਇਆ ਸੀ, ਮੈਂ ਤੇ ਮੇਰਾ ਪੋਤਾ ਆਣ ਡੇ ਸੀ ਬਾਜ਼ਾਰ ਤੋਂ ਤੇ ਉਹ ਅੱਗੇ ਸਾਈਕਲ ਤੇ ਸੀ, ਮੈਂ ਪਿੱਛੇ ਪੈਦਲ ਆਉਣ ਡਈ। ਮੈਂ ਘੜਾ ਜਿਹਾ ਫੜਿਆ ਦਾ ਸੀ ਹੱਥ ਵਿੱਚ ਤੇ ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਮੈਂ ਹੌਲੀ ਹੌਲੀ ਤੁਰਨ ਡਈ ਹਾਂ ਤੇ ਇਹ ਮੈਨੂੰ ਲੱਭਾ ਨਹੀਂ ਬੇਟਾ। ਬਾਅਦ ਚ ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ, ਮੈਂ ਤਾਂ ਇਕੱਲੀ ਤੁਰੀ ਜਾਣ ਡਈ ਤੇ ਮੇਰੇ ਕੋਲ ਘੜਾ ਚੁੱਕ ਕੇ ਨਹੀਂ ਤੁਰਿਆ ਜਾਂਦਾ ਪਿਆ। ਮਗਰੋਂ ਆਇਆ ਤੇ ਇਹਨੇ ਮੇਰੇ ਆਣ ਕੇ ਪਹਿਲਾਂ ਟੋਪੀ ਤਾਂਹ ਕੀਤੀ ਜਿਹੜੇ ਮੋਟਰਸਾਈਕਲ ਤੇ ਆਏ ਨੇ, ਤੇ ਮੈਂ ਆਖਿਆ ਵੀ ਮੇਰਾ ਪੋਤਾ ਮੇਰੇ ਮਗਰ ਆ ਕੇ ਉਹ ਮੈਨੂੰ ਝੁਕਾਣੀ ਦੇਣ ਡਿਆ ਦਾ ਆ। ਤੇ ਜਦੋਂ ਵੇਖਿਆ ਮੇਰੇ ਕੰਨ ਖਿੱਚ ਕੇ ਟਾਪਸ ਲਾਹਿਆ, ਮੇਰੀਆਂ ਚੀਕਾਂ ਨਿਕਲ ਗਈਆਂ ਨਾਲ ਹੀ। ਤੇ ਅੱਗੇ ਦੌੜਨ ਲੱਗੇ ਨੇ ਤੇ ਦੋ ਮੋਟਰਸਾਈਕਲ ਤੇ ਅੱਗੇ ਆਉਣ ਡੇ ਨੇ, ਉਹਨਾਂ ਨੇ ਆਣ ਕੇ ਟੱਕਰ ਮਾਰ ਕੇ ਸੁੱਟ ਦਿੱਤਾ ਤੇ ਜਿਹੜਾ ਮਗਰਲਾ ਸੀ ਜਿਹਨੇ ਟਾਪਸ ਲਾਹਿਆ, ਉਹ ਫੜਿਆ ਗਿਆ ਤੇ ਦੂਜਾ ਭੱਜ ਗਿਆ। ਤੇ ਫਿਰ ਚਲੋ ਜਿੱਦਾਂ ਲੋਕਾਂ ਨੇ ਕਹਿ ਕਹਾ ਕੇ ਮੈਨੂੰ ਟੋਪਸ ਮੇਰਾ ਦਵਾ ਦਿੱਤਾ। ਤੇ ਇਹ ਆ ਵੀ ਮਾਰ ਤੇ ਲੋਕਾਂ ਨੂੰ ਕੁੱਟਿਆ ਨਾ ਹੈ ਹੀ ਆ, ਪਰ ਉਂਝ ਇਹ ਆ ਵੀ ਚੁਕੰਨੇ ਹੋ ਕੇ ਰਹਿਣਾ ਚਾਹੀਦਾ। ਜੇ ਮੇਰੇ ਨਾਲ ਵੀ ਇਹ ਕੰਮ ਹੋਇਆ, ਹੋਰ ਵੀ ਕਿਸੇ ਨਾਲ ਹੋ ਸਕਦਾ ਆ।
ਮੇਰੇ ਕੋਲ ਮੈਂ ਜਿੰਨਾ ਜਨਾਨੀ ਨੇ ਕੀ ਕੁੱਟਣਾ ਹੁੰਦਾ? ਜਨਾਨੀ ਨੇ ਕੀ ਕੁੱਟਣਾ? ਬੜੀ ਹੱਦ ਹੋਈ ਤੇ ਇੱਕ ਅੱਧੀ ਚਪੇੜ ਹੀ ਮਾਰੇਗੀ ਜਨਾਨੀ। ਜਨਾਨੀ ਕੀ ਕਰ ਸਕਦੀ ਹੈ? ਕੁੱਟਿਆ ਮੁੰਡਿਆਂ ਬੰਦਿਆਂ ਨੇ ਹੈਗਾ, ਮੈਂ ਕਹਿੰਦਾ ਆਖਣੀ ਉਹਨਾਂ ਕੁੱਟਿਆ ਚੰਗੀ ਤਰ੍ਹਾਂ ਮੈਨੂੰ ਇਹਨਾਂ ਨੇ, ਤੇ ਮੇਰੇ ਕੋਲ ਕੀ ਆ ਜਾ ਕੇ ਚਪੇੜ ਹੀ ਵੱਜਣੀ ਸੀ ਮੇਰੇ ਕੋਲ, ਜਾਂ ਮੁੱਕੀ ਮਾਰ ਲੈਣੀ ਜਾਂ ਚਪੇੜ ਵੱਜਣੀ, ਹੋਰ ਮੈਂ ਕੀ ਕਰ ਸਕਦੀ ਹਾਂ?
ਪਹਿਲਾਂ ਵੀ ਇਸ ਤਰ੍ਹਾਂ ਦਾ ਹਾਦਸਾ ਹੋਇਆ ਤੁਹਾਡੇ ਨਾਲ?
ਪਹਿਲੇ ਮੇਰੇ ਵੱਲੋਂ ਇੱਕ ਵਾਰ ਟਾਪਸ ਮੇਰੇ ਉਦੋਂ ਕੋਈ ਫਕੀਰ ਜਿਹਾ ਆਇਆ ਸੀ ਤੇ ਉਹਨੇ ਮਤਲਬ ਸਾਡੇ ਪਰਨਾ ਝਾੜਿਆ ਤੇ ਪਤਾ ਨਹੀਂ ਕੀ ਕੀਤਾ, ਉਹ ਤਾਂ ਆਪਣੇ ਹੱਥੀਂ ਲਾ ਕੇ ਫੜਾ ਤੇ ਦਿੱਤੇ।
ਤੇ ਜਦੋਂ ਫਿਰ ਇਹ ਹਾਦਸਾ ਹੋਇਆ ਤਾਂ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਏ?
ਇੱਥੇ ਹੁਣ ਇੱਥੇ ਕਾਫੀ ਦੁਨੀਆ ਇਕੱਠੀ ਹੋ ਗਈ ਸੀ। ਫਿਰ ਮੈਂ ਤਾਂ ਇਹਨਾਂ ਨੂੰ ਕਿਹਾ ਵੀ ਨਹੀਂ ਛੱਡਣਾ, ਪੁਲਿਸ ਨੂੰ ਰਿਪੋਰਟ ਕਰਨੀ ਹੈ। ਤੇ ਇਹ ਬੰਦੇ ਕਹਿਣ ਲੱਗੇ ਵੀ ਛੱਡੋ ਪਰੇ, ਕੀ ਕਰਨੀ ਰਿਪੋਰਟ ਕਰਕੇ, ਉਹਨਾਂ ਕਿਹੜਾ ਕੁਛ ਕਰਨਾ, ਇੱਥੋਂ ਫੜਨਾ ਤਾਂ ਉੱਥੇ ਜਾ ਕੇ ਉਹਨਾਂ ਛੱਡ ਦੇਣਾ ਆ, ਤੇ ਰਹਿਣ ਦਿਓ, ਹੁਣ ਤੁਹਾਨੂੰ ਚੀਜ਼ ਤੁਹਾਡੀ ਮਿਲ ਗਈ ਆ, ਤੁਸੀਂ ਗੱਲ ਨੂੰ ਰਹਿਣ ਦਿਓ, ਤੁਸੀਂ ਘਰ ਜਾਵੋ।
ਮਨ 'ਚ ਕਿੰਨਾ ਕੁ ਡਰ ਜਾਂ ਸਹਿਮ?
ਡਰ ਮੇਰੇ ਕੋਲ ਘਬਰਾਹਟ ਇੰਨੀ ਹੋਈ, ਮੈਨੂੰ ਕੋਈ ਖਲੋਤਾ ਨਹੀਂ ਜਾਂਦਾ। ਮੈਂ ਉੱਥੇ ਮੈਨੂੰ ਕੋਈ ਕਿ ਪਾਣੀ ਦਿਓ, ਕੋਈ ਕੁਛ, ਮੈਂ ਤਾਂ ਕੰਬੀ ਜਾਂਦੀ ਪਈ ਹਾਂ। ਬੇਟਾ, ਜਦੋਂ ਇਹ ਹਾਦਸਾ ਹੋਏ ਨਾ ਤੇ ਕੁਛ ਨਹੀਂ ਪਤਾ ਲੱਗਦਾ, ਆਪਣਾ ਆਪ ਕੰਬੀ ਜਾਂਦਾ ਆ। ਤੇ ਮੈਨੂੰ ਤਾਂ ਉਹ ਵਿਚਾਰੇ ਜਿਹੜੇ ਕਬਾੜ ਵਾਲੇ ਨੇ, ਉਹਨਾਂ ਨੇ ਮੈਨੂੰ ਫੜ ਕੇ ਬਾਹੋਂ ਤੇ ਕੁਰਸੀ ਦੇ ਕੇ ਬਾਹਰ ਲਿਆ, ਕਹਿੰਦਾ ਆਂਟੀ ਤੁਸੀਂ ਇੱਥੇ ਬਹਿ ਜਾਓ।
ਦੱਸੀ ਕਿ ਲੋਕਾਂ ਦੇ ਵੱਲੋਂ ਲੁਟੇਰਿਆਂ ਦੀ ਰੱਜ ਕੇ ਛਿੱਤਰ ਪਰੇਡ ਕੀਤੀ ਗਈ, ਜਿਸ ਤੋਂ ਬਾਅਦ ਦੋਵਾਂ ਨੂੰ ਦੱਸਿਆ ਜਾ ਰਿਹਾ ਕਿ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। batala ਤੋਂ ਰੋਹਿਤ ਗੁਪਤਾ, punjabi lok channel.